ਅੱਜ ਕਿਸਾਨ ਵਿਕਾਸ ਚੈਂਬਰ ਪੰਜਾਬ ਦੇ ਅੰਦਰ ਜੋ ਤੇਰਾਂ ਤਰੀਕ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਕੂਚ ਦਾ ਨਾਅਰਾ ਦਿੱਤਾ ਗਿਆ, ਜੋ ਬਿਗਲ ਵਜਾਇਆ ਗਿਆ, ਐਲਾਨ ਕੀਤਾ ਗਿਆ, ਉਹਦੇ ਸੰਬੰਧ ਵਿੱਚ ਹੋ ਰਹੀ ਕਨਵੈਨਸ਼ਨ ਦੇ ਵਿੱਚ ਇਕੱਤਰ ਹੋਏ ਗੁਰੂ ਪਿਆਰੇ ਸੱਜਣੋ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਮੈਂ ਇੱਕ ਬੇਨਤੀ ਕਰਾਂ ਕਿ ਫਤਿਹ ਦਾ ਜਵਾਬ ਜਿਹੜਾ ਨਾ ਉਹ ਪੂਰਾ ਨਹੀਂ ਆਉਂਦਾ, ਪਤਾ ਨਹੀਂ ਕੀ ਕਾਰਨ ਕੀ ਹੈ ਕਿ ਸਾਨੂੰ ਫਤਿਹ ਬੁਲਾਉਣ ਲੱਗਿਆ ਵੀ ਸਾਡਾ ਕੋਈ ਪੈਟਰੋਲ ਬਚਦਾ। ਫਤਿਹ ਦਾ ਜਵਾਬ ਤਾਂ ਫਤਿਹ 'ਚ ਦਿਆ ਕਰੋ। ਇਸ ਕਰਕੇ ਜਦੋਂ ਵੀ ਕੋਈ ਫਤਿਹ ਬੁਲਾਉਂਦਾ ਤਾਂ ਉਹਦਾ ਫਤਿਹ ਦਾ ਜਵਾਬ ਗੱਜ ਵੱਜ ਕੇ ਫਤਿਹ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾ ਰਹੇ ਨੇ ਜੋ ਤੇਰਾਂ ਫਰਵਰੀ ਦੀ ਤਿਆਰੀ ਹੈ, ਜੋ ਅਸੀਂ ਦੁਬਾਰਾ ਦਿੱਲੀ ਨੂੰ ਜਾ ਰਹੇ ਹਾਂ ਤੇ ਕਿਉਂ ਜਾਣਾ ਪੈ ਰਿਹਾ, ਇਹ ਸਭ ਨੂੰ ਪਤਾ- ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਵੀ ਹੈ ਤੇ ਆਪ ਸਭ ਨੂੰ ਵੀ ਪਤਾ ਹੈ। ਅੱਜ ਸਵੇਰ ਦੀ ਗੱਲ ਹੈ ਜੀ, ਮੈਂ ਚਿੱਲੇ ਪਿੰਡ ਦੇ ਵਿੱਚ ਬੈਠਾ ਸਾਂ ਡੱਲੇਵਾਲ ਸਾਹਿਬ, ਤੇ ਉੱਥੇ ਕਾਫੀ ਪਿੰਡ ਦੇ ਸੱਜਣ ਜਿਹੜੇ ਸੀ, ਚੰਗੇ ਮੋਹਤਬਰ ਬੰਦੇ, ਉਹ ਉੱਥੇ ਬੈਠੇ ਸਨ ਕਾਫੀ ਗਿਣਤੀ ਵਿੱਚ। ਤੇ ਜਦੋਂ ਇਹ ਗੱਲਾਂ ਬਾਤਾਂ ਚੱਲੀਆਂ ਤੇ ਕਹਿਣ ਲੱਗੇ ਵੀ ਹੁਣ ਤੁਸੀਂ ਕਿਵੇਂ ਤਿਆਰੀ ਕਰ ਲਈ? ਤੇ ਉੱਥੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਹੋਈ ਵੀ ਅਸੀਂ ਦੁਬਾਰਾ ਅੱਜ ਕਿਉਂ ਜਾ ਰਹੇ ਹਾਂ, ਤੇ ਮੈਂ ਉਹਨਾਂ ਤੇ ਸਵਾਲ ਕੀਤਾ ਵੀ ਇੱਕੋ ਗੱਲ ਦੱਸ ਦਿਓ ਵੀ ਜੇ ਕਿਤੇ ਉਸ ਟਾਈਮ ਦੇ ਉੱਤੇ ਅਸੀਂ ਜੇ ਹੋਰ ਦੋ ਚਾਰ ਦਿਨ ਲਾ ਦਿੰਦੇ ਤੇ ਕੀ ਅੱਜ ਸਾਨੂੰ ਦੁਬਾਰੇ ਜਾਣਾ ਪੈਂਦਾ? ਤੇ ਉਹਨਾਂ ਦਾ ਕਹਿਣਾ ਸੀ ਕਿ ਬਿਲਕੁਲ ਠੀਕ ਹੈ ਕਿ ਜਿਹੜੇ ਬੰਦੇ ਉਸ ਟਾਈਮ ਦੇ ਉੱਤੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਲੜਨ ਲਈ ਪੰਜਾਬ ਚ ਆਏ ਤੇ ਉਹਨਾਂ ਨੇ ਇਹ ਜਿਹੜਾ ਇੱਕ ਕਿਸਮ ਦਾ ਸਾਡੇ ਪਿੱਠ ਵਿੱਚ ਛੁਰਾ ਮਾਰਿਆ, ਜੋ ਕਿ ਕਰੋੜਾਂ ਨਹੀਂ ਅਰਬਾਂ ਰੁਪਈਆ ਜਿਹੜਾ ਲਾਇਆ ਸੀ ਉਹ ਇੱਕ ਕਿਸਮ ਦਾ ਵਿਅਰਥ ਗਿਆ। ਤੇ ਫਿਰ ਉਹ- ਉਹਨਾਂ ਨੂੰ ਇਹ ਵੀ ਗੱਲ ਕੀਤੀ ਗਈ ਕਿ ਭਾਈ ਉਸ ਅੰਦੋਲਨ ਨੇ ਸਾਨੂੰ ਬਹੁਤ ਵੱਡਾ ਇੱਕ ਮਤਲਬ ਕਿ ਜਿਹੜਾ ਉਹ ਮੈਸੇਜ ਦਿੱਤਾ ਹੈ, ਜਿਹੜੀ ਕਿ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸੀ ਉਹ ਸਿੱਖਾਂ ਨੂੰ ਬਹੁਤ ਜ਼ਿਆਦਾ ਭੰਡਿਆ ਜਾਂਦਾ ਸੀ ਪੂਰੇ ਭਾਰਤ ਵਿੱਚ, ਤੇ ਪਰ ਉਸ ਅੰਦੋਲਨ ਨੇ ਜਿਹੜੀ ਸਾਡੀ ਦਸਤਾਰ ਹੈ ਇਹਨੂੰ ਬਹੁਤ ਮਾਣ ਤੇ ਸਤਿਕਾਰ ਬਖਸ਼ਿਆ ਅਤੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਆਪਸ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਪਾੜਾ ਸੀ ਉਸ ਨੂੰ ਨੇੜੇ ਕੀਤਾ। ਪੂਰੇ ਦੇਸ਼ ਤੇ ਪੂਰੇ ਸੰਸਾਰ ਦੇ ਲੋਕ ਜਿਹੜੇ ਨੇ ਉਹ ਇਸ ਦੇ ਨਾਲ ਆਏ। ਤੇ ਤੁਸੀਂ ਕਿਰਪਾ ਕਰਨੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਸੀ, ਔਰ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਇਸ ਚੀਜ਼ ਨੂੰ ਜਦੋਂ ਵੀ ਕਿਤੇ ਬੈਠਦੇ ਹਾਂ ਤੇ ਹਰ ਥਾਂ ਦੇ ਉੱਤੇ ਚਰਚਾ ਹੁੰਦੀ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਤੇਰਾਂ ਫਰਵਰੀ ਦੀ ਜਿਹੜੀ ਇਹ ਦਿੱਲੀ ਕੂਚ ਦੀ ਕਾਲ ਦਿੱਤੀ ਹੋਈ ਹੈ, ਇਹਨੂੰ ਕਾਮਯਾਬ ਕਰਨ ਵਾਸਤੇ ਵੱਧ ਤੋਂ ਵੱਧ ਸਾਨੂੰ ਜਿਹੜਾ ਉਹ ਜ਼ੋਰ ਲਾਉਣਾ ਚਾਹੀਦਾ ਹੈ। ਔਰ ਇਹ ਵੀ ਗੱਲ ਨਾਲ ਹੈ ਕਿ ਸਾਡੇ ਜੋ ਪਹਿਲਾਂ ਨਾਲ ਚੱਲੇ ਸਨ ਤੇ ਅੱਜ ਉਹ ਸਾਡੀਆਂ ਸਾਡੇ ਨਾਲ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਹੈ, ਇਹ ਸਾਨੂੰ ਪ੍ਰਭਾਵ ਪਤਾ ਸਾਡੇ ਸਾਹਮਣੇ ਹੈ ਕਿ ਅਸੀਂ ਜਿੱਥੇ ਸਰਕਾਰ, ਕੇਂਦਰ ਸਰਕਾਰ ਦੇ ਨਾਲ ਜਾਂ ਕੇਂਦਰੀ ਏਜੰਸੀਆਂ ਨਾਲ, ਕਾਰਪੋਰੇਟ ਘਰਾਣਿਆਂ ਨਾਲ, ਵਿਦੇਸ਼ੀ ਸ਼ਕਤੀਆਂ ਦੇ ਨਾਲ ਜਿਹੜੇ ਇਹ ਲੋਕ ਕਿਸਾਨੀ ਨੂੰ ਬਿਲਕੁਲ ਖਤਮ ਕਰਨ ਤੇ ਤੁਲੇ ਹੋਏ ਨੇ, ਉਹਨਾਂ ਦਾ ਮੁਕਾਬਲਾ ਕਰਦਿਆਂ ਕਰਦਿਆਂ ਅਸੀਂ ਉਹਨਾਂ ਜਿਹੜੇ ਸਾਡੇ ਬੁੱਕਲ ਦੇ ਸੱਪ, ਉਹਨਾਂ ਦਾ ਵੀ ਸਾਨੂੰ ਮੁਕਾਬਲਾ ਜਿਹੜਾ ਹੈ ਉਹ ਨਾਲ ਹੀ ਕਰਨਾ ਪੈਣਾ, ਜਿਸ ਕਰਕੇ ਸਾਡੀ ਜਿਹੜੀ ਲੜਾਈ ਹੈ ਇਹ ਬਹੁਤ ਵੱਡੀ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹੀ ਵਿਸ਼ਵਾਸ ਦਿਵਾਉਣਾ ਹੈ। ਡੱਲੇਵਾਲ ਸਾਹਿਬ ਸਾਰਿਆਂ ਨੂੰ, ਕੋਟਬੁੱਢਾ ਜੀ ਵੀ ਬੈਠੇ ਨੇ, ਚਲੋ ਸਾਰੇ ਜਿੰਨੇ ਬੈਠੇ ਸਾਰੇ ਹੀ, ਮੈਂ ਇੱਕ ਬੇਨਤੀ ਕਰਦਾ ਕਿ ਅਸੀਂ ਤਨ ਮਨ ਦੇ ਨਾਲ ਜਿਹੜਾ ਇਹ ਤਿਆਰੀ ਕਰ ਰਹੇ ਹਾਂ ਤੇ ਤੇਰਾਂ ਤਰੀਕ ਦੀ ਜਿਹੜੀ ਤਿਆਰੀ ਹੈ ਉਹ ਪੂਰੀ ਜ਼ੋਰ ਸ਼ੋਰ ਦੇ ਨਾਲ ਕਰਕੇ ਜਿਹੜਾ ਇੱਥੋਂ ਚੱਲਾਂਗੇ ਅਤੇ ਇਹ ਕਰੋ ਤੇ ਮਰੋ ਦੀ ਲੜਾਈ ਜਿਹੜੀ ਆ ਇਹ ਲੜਨੀ ਸਾਡੇ ਵਾਸਤੇ ਅਤੀ ਜ਼ਰੂਰੀ ਆ ਤੇ ਖਾਸ ਕਰਕੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਵੀ ਸਾਡਾ ਇੱਕ ਫਰਜ਼ ਹੈ, ਸਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਇਸ ਤੇਰਾਂ ਤਰੀਕ ਦੀ ਜੋ ਤਿਆਰੀ ਹੈ ਉਹ ਪੂਰੀ ਆਪਣੀ ਤਨਦੇਹੀ ਦੇ ਨਾਲ ਕਰ ਰਹੇ ਹਾਂ ਔਰ ਗੁਰੂ ਤੇ ਭਰੋਸਾ ਹੈ ਕਿ ਅਸੀਂ ਇਹ ਜਿੱਤਾਂਗੇ ਤੇ ਜਿੰਨਾ ਜੋ ਮਰਜ਼ੀ ਹੋ ਜਾਵੇ ਅਸੀਂ ਉਹਨਾਂ ਦੇ ਵਾਰਸ ਹਾਂ। ਭਾਈ ਮਨੀ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ, ਬਾਬਾ ਦੀਪ ਸਿੰਘ ਜੀ ਵਰਗੇ, ਜਿਨ੍ਹਾਂ ਦੇ ਜਿਨ੍ਹਾਂ ਨੇ ਕੌਮ ਦੀ ਖਾਤਰ ਜ਼ੁਲਮ ਦੇ ਖਿਲਾਫ ਸ਼ਹਾਦਤਾਂ ਦਿੱਤੀਆਂ ਨੇ ਔਰ ਸਾਡੇ ਨਾਲ ਸਾਡੀਆਂ ਭੈਣਾਂ, ਸਾਡੀਆਂ ਧੀਆਂ ਉਹ ਪਹਿਲਾਂ ਵੀ ਮੋਰਚੇ ਦੇ ਵਿੱਚ ਸਨ ਤੇ ਅੱਜ ਵੀ ਉਹ ਸਾਡੇ ਨਾਲ ਨੇ। ਸੋ ਅਸੀਂ ਹਰ ਤਰ੍ਹਾਂ ਨਾਲ ਤਿਆਰੀ ਜਿਹੜੀ ਆ ਉਹ ਕਰ ਰਹੇ ਆ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।